Guys, welcome to my channel. ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਭਾਸ਼ਾ ਜਾਂ ਬੋਲੀ ਕਿਸ ਨੂੰ ਕਹਿੰਦੇ ਹਨ ਤੇ ਉਸ ਦੀਆਂ ਕਿਸਮਾਂ। ਪਰਿਭਾਸ਼ਾ। ਭਾਸ਼ਾ ਇੱਕ ਅਜਿਹਾ ਸਾਧਨ ਹੈ ਜਿਸ ਰਾਹੀਂ ਮਨੁੱਖ ਆਪਣੇ ਮਨ ਦੇ ਹਾਵ ਭਾਵ ਦੂਸਰਿਆਂ ਦੇ ਸਾਹਮਣੇ ਲਿਖ ਕੇ ਜਾਂ ਬੋਲ ਕੇ ਪ੍ਰਗਟ ਕਰਦਾ ਹੈ, ਉਸ ਨੂੰ ਭਾਸ਼ਾ ਕਿਹਾ ਜਾਂਦਾ ਹੈ। ਭਾਸ਼ਾ ਦੀਆਂ ਕਿਸਮਾਂ। ਭਾਸ਼ਾ ਦੋ ਪ੍ਰਕਾਰ ਦੀ ਹੁੰਦੀ ਹੈ, ਮੌਖਿਕ ਜਾਂ ਬੋਲਚਾਲ ਦੀ ਭਾਸ਼ਾ, ਸੈਕਿੰਡ ਹੁੰਦੀ ਆ ਲਿਖਤੀ ਭਾਸ਼ਾ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਮੌਖਿਕ ਭਾਸ਼ਾ ਕਿਸ ਨੂੰ ਕਿਹਾ ਜਾਂਦਾ ਹੈ। ਇਹ ਭਾਸ਼ਾ ਸਧਾਰਨ ਬੋਲਚਾਲ ਦੀ ਭਾਸ਼ਾ ਹੁੰਦੀ ਹੈ। ਜਦੋਂ ਦੋ ਵਿਅਕਤੀ ਆਪਸ ਵਿੱਚ ਮਿਲਦੇ ਹਨ ਤੇ ਜ਼ਬਾਨੀ ਗੱਲਬਾਤ ਕਰਦੇ ਹਨ, ਉਸ ਨੂੰ ਮੌਖਿਕ ਭਾਸ਼ਾ ਕਹਿੰਦੇ ਹਨ। ਹੁਣ ਆਪਾਂ ਇਸ ਤੋਂ ਬਾਅਦ ਕਰਾਂਗੇ ਲਿਖਤੀ ਭਾਸ਼ਾ ਕਿਸ ਨੂੰ ਕਹਿੰਦੇ ਹਨ। ਲਿਖਤੀ ਭਾਸ਼ਾ ਵਿਆਕਰਨਕ ਨਿਯਮਾਂ ਵਿੱਚ ਬੱਝੀ ਹੁੰਦੀ ਹੈ। ਇਸ ਭਾਸ਼ਾ ਨੂੰ ਲਿਖਤੀ ਰੂਪ ਵਿੱਚ ਕਿਸੇ ਦੂਸਰੇ ਇਨਸਾਨ ਅੱਗੇ ਪ੍ਰਗਟ ਕੀਤਾ ਜਾਂਦਾ ਹੈ ਅਤੇ ਇਸ ਨੂੰ ਟਕਸਾਲੀ ਬੋਲੀ ਵੀ ਕਿਹਾ ਜਾਂਦਾ ਹੈ। ਹੁਣ ਆਪਾਂ ਕਰਾਂਗੇ ਭਾਰਤ ਵਿੱਚ ਬਹੁਤ ਸਾਰੀਆਂ ਭਾਸ਼ਾਵਾਂ ਬੋਲੀਆਂ ਜਾਂਦੀਆਂ ਹਨ, ਜਿਵੇਂ ਕਿ ਪੰਜਾਬੀ, ਹਿੰਦੀ, ਗੁਜਰਾਤੀ, ਕਸ਼ਮੀਰੀ, ਮਰਾਠੀ, ਮਨੀਪੁਰੀ, ਨੇਪਾਲੀ ਆਦਿ। ਭਾਸ਼ਾ ਦੇ ਦਰਜੇ। ਹਰ ਭਾਸ਼ਾ ਨੂੰ ਵੱਖੋ ਵੱਖ ਦਰਜੇ ਮਿਲੇ ਹਨ, ਜਿਵੇਂ ਫਸਟ ਮਾਤ ਭਾਸ਼ਾ, ਸੈਕਿੰਡ ਰਾਜ ਭਾਸ਼ਾ, ਥਰਡ ਰਾਸ਼ਟਰੀ ਭਾਸ਼ਾ, ਫੋਰਥ ਅੰਤਰਰਾਸ਼ਟਰੀ ਭਾਸ਼ਾ, ਫਿਫਥ ਗੁਪਤ ਭਾਸ਼ਾ, ਸਿਕਸਥ ਟਕਸਾਲੀ ਭਾਸ਼ਾ, ਸੈਵਨਥ ਉਪਭਾਸ਼ਾ। ਆਪਾਂ ਕਰਾਂਗੇ ਬਹੁ ਵਿਕਲਪੀ ਪ੍ਰਸ਼ਨ। ਭਾਸ਼ਾ ਕਿਸ ਨੂੰ ਕਹਿੰਦੇ ਹਨ? ਫਸਟ ਵਿਆਕਰਨ ਨੂੰ, ਸੈਕਿੰਡ ਗੱਲਬਾਤ ਕਰਨ ਦੇ ਢੰਗ ਨੂੰ, ਥਰਡ ਲਿਖਣ ਪੜ੍ਹਨ ਨੂੰ, ਫੋਰਥ ਭਾਸ਼ਾ ਦੇ ਪ੍ਰਗਟਾਵੇ ਦੇ ਸੰਚਾਰ ਸਾਧਨ ਨੂੰ। ਇਸ ਦਾ ਆਨਸਰ ਆ ਭਾਸ਼ਾ ਦੇ ਪ੍ਰਗਟਾਵੇ ਦੇ ਸੰਚਾਰ ਸਾਧਨ ਨੂੰ। ਸੈਕਿੰਡ, ਭਾਸ਼ਾ ਦੀਆਂ ਕਿੰਨੀਆਂ ਕਿਸਮਾਂ ਹਨ? ਫਸਟ ਤਿੰਨ, ਸੈਕਿੰਡ ਦੋ, ਥਰਡ ਚਾਰ, ਫੋਰਥ ਛੇ। ਇਸ ਦਾ ਆਨਸਰ ਹੈ ਦੋ। ਭਾਸ਼ਾ ਦੀਆਂ ਦੋ ਕਿਸਮਾਂ ਹੁੰਦੀਆਂ ਹਨ। ਥਰਡ ਕੁਐਸਚਨ ਆ, ਪੰਜਾਬ ਦੀ ਟਕਸਾਲੀ ਭਾਸ਼ਾ ਕਿਹੜੀ ਹੈ? First Doabi, second Majhi, third Malwi, ਫੋਰਥ ਹਿੰਦੀ। ਇਸ ਦਾ ਆਨਸਰ ਹੈ ਮਾਝੀ। Thanks for watching. ਇੱਦਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਕਮੈਂਟ ਬਾਕਸ ਵਿੱਚ ਜਰੂਰ ਦੱਸਣਾ ਤੁਹਾਨੂੰ ਹੋਰ ਕਿਸ ਟੌਪਿਕ ਤੇ ਵੀਡੀਓ ਚਾਹੀਦੀ ਹੈ। Thank you.